ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਆਏ ਦਿਨ ਹੀ ਗੁੰਡਾਗਰਦੀ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਤੇ ਤਾਜ਼ਾ ਮਾਮਲਾ ਬਠਿੰਡਾ ਦੇ ਸੰਜੇ ਨਗਰ ਕਲੋਨੀ ਤੋਂ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਬੀਤੀ ਰਾਤ ਕੁਝ ਨੌਜਵਾਨ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਹਥਿਆਰਾਂ ਦੇ ਨਾਲ ਇੱਥੇ ਕਈ ਘਰਾਂ ਤੇ ਹਮਲਾ ਕੀਤਾ ਗਿਆ। ਹਾਲਾਂਕਿ ਇਸ ਦੌਰਾਨ ਘਰ ਦੇ ਵਿੱਚ ਸਿਰਫ ਮਹਿਲਾਵਾਂ ਮੌਜੂਦ ਸਨ, ਜਿਨ੍ਹਾਂ ਮਹਿਲਾਵਾਂ ਦਾ ਕਹਿਣਾ ਹੈ ਕਿ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਇਹ ਦੀਪ ਨਗਰ ਤੇ ਊਧਮ ਨਗਰ ਜਿਹੜੇ ਕਲੋਨੀ ਦੇ ਬੰਦੇ ਨੇ, ਜਿਨ੍ਹਾਂ ਵੱਲੋਂ ਇੱਥੇ ਹਮਲਾ ਕੀਤਾ ਗਿਆ, ਘਰਾਂ ਦੇ ਵਿੱਚ ਭੰਨਤੋੜ ਕੀਤੀ ਗਈ ਹੈ। ਮਹਿਲਾਵਾਂ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਕੋਈ ਵੀ ਜਿਹੜਾ ਪੁਰਸ਼ ਮੌਜੂਦ ਨਹੀਂ ਸੀ ਤਾਂ ਮਹਿਲਾਵਾਂ ਇਕੱਲੀਆਂ ਸਨ, ਜਿਸ ਦੌਰਾਨ ਕਿ ਉਹਨਾਂ ਵੱਲੋਂ ਘਰ ਦੇ ਦਰਵਾਜ਼ੇ ਬੰਦ ਕਰ ਲਏ ਗਏ ਨੇ, ਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਬਦਮਾਸ਼ਾਂ ਦੇ ਵੱਲੋਂ ਘਰਾਂ ਦੇ ਬਾਹਰ ਕਈ ਤਰ੍ਹਾਂ ਦੀ ਭੰਨਤੋੜ ਕੀਤੀ ਗਈ ਹੈ, ਦਰਵਾਜ਼ਿਆਂ ਤੇ ਵੀ ਜਿਹੜਾ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਉਕਤ ਮਹਿਲਾਵਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਜੀ ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਤੋਸ਼ ਹੈ।
ਕਿਹੜਾ ਮਹੱਲਾ ਹੈ?
ਸੰਜੇ ਨਗਰ ਬਸਤੀ।
ਕੀ ਹੋਇਆ ਰਾਤ ਨੂੰ?
ਰਾਤ ਨੂੰ ਇੱਟਾਂ ਚੱਲੀਆਂ ਬਹੁਤ ਜ਼ਿਆਦਾ, ਤਲਵਾਰਾਂ ਚੱਲੀਆਂ ਬਹੁਤ ਜ਼ਿਆਦਾ। ਇੱਥੇ ਜਦ ਸਾਰੀ ਬਸਤੀ ਇਕੱਠੀ ਹੋ ਕੇ ਨਾ ਆਂਦੀ ਤਾਂ ਪਛਾੜ ਦਿੰਦੇ। ਗਲੀ ਦਾ ਦੇਖੋ ਤੁਸੀਂ, ਗਲੀ ਦੇ ਵਿੱਚ ਦੇਖੋ ਕੀ ਹਾਲ ਹੋਇਆ ਹੈ।
ਕੀ ਕੁਛ ਸੀ ਉਹਨਾਂ ਹਥਿਆਰ ਕੀ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਕੀ ਦੱਸਾਂ, ਤਲਵਾਰਾਂ, ਗੰਡਾਸੇ ਔਰ ਉਹ ਪੰਜ ਉਹ ਕੀ ਹੁੰਦੇ ਆ ਗੋਲ ਗੋਲ ਜੇ ਗਰਾਰੀਆਂ ਗਰੂਰੀਆਂ, ਬਹੁਤ ਕੁਛ ਸੀ ਉਹਨਾਂ ਦੇ ਕੋਲੇ।
ਕਿੰਨੇ ਕੁ ਬੰਦੇ ਸੀਗੇ?
ਪੂਰੀ ਬਸਤੀ ਸੀ ਉਹ ਦੀਪ ਨਗਰ ਵਾਲੀ, ਊਧਮ ਸਿੰਘ ਨਗਰ ਦੇ ਬੰਦੇ ਸੀ ਉਹਦੇ ਵਿੱਚ।
ਕਿੰਨੇ ਕੁ ਵਜੇ ਦਾ ਮਾਮਲਾ ਹੈ?
ਸਾਢੇ ਸੱਤ ਵਜੇ।
ਨਹੀਂ, ਨੌ ਵਜੇ ਦੇ ਕਰੀਬ ਦੀ ਗੱਲ ਹੈ।
ਸੱਤ ਸਾਢੇ ਸੱਤ, ਨੌ ਵਜੇ ਦਾ,
ਉਸ ਤੋਂ ਬਾਅਦ ਫਿਰ ਵੀ ਦੁਬਾਰਾ ਆਏ?
ਉਸ ਤੋਂ ਬਾਅਦ ਦੁਬਾਰਾ ਆਏ ਉੱਥੇ, ਆ ਜਾਓ ਸੰਜੇ ਨਗਰ ਵਾਲੋ, ਆ ਜਾਓ, ਤੁਹਾਡੇ ਹੱਥ 'ਚ ਹੁਣ ਹਥਿਆਰ ਹੈ ਨਹੀਂ ਕਿ ਸੰਜੇ ਨਗਰ ਵਾਲੋ ਆ ਜਾਓ, ਤੁਹਾਡੇ ਵਿੱਚ ਹੱਥ ਹੱਥਾਂ 'ਚ ਹਥਿਆਰ ਹੈ ਨਹੀਂ ਕਿ।
ਕਿੰਨੇ ਕੁ ਵਜੇ ਆਏ ਦੁਬਾਰਾ?
ਦੁਬਾਰੇ ਆਏ ਨਹੀਂ, ਸਾਢੇ ਨੌ ਪੌਣੇ ਦਸ ਵਜੇ, ਬਾਰਾਂ ਵਜੇ ਫੇਰ ਆਏ ਉਹ। ਪਹਿਲਾਂ ਸਾਢੇ ਨੌ ਪੌਣੇ ਦਸ ਵਜੇ ਪੂਰੀ ਬਸਤੀ ਆਈ ਹੈ। ਜਦੋਂ ਕੁੱਤੇ ਲੂ ਲੂ ਕੇ ਪਏ, ਸਾਡੇ ਬੰਦੇ ਕੋਈ ਵੀ ਘਰੇ ਨਹੀਂ, ਸਾਡੇ ਬੰਦੇ ਗਏ ਸੀ ਥਾਣੇ, ਥਾਣੇ ਗਏ ਹੋਏ ਸੀ। ਉਹਨਾਂ ਨੇ ਇਹ ਦੇਖ ਲਿਆ ਵੀ ਬੰਦੇ ਇਹਨਾਂ ਦੇ ਕੋਈ ਵੀ ਘਰੇ ਨਹੀਂ ਹੈ, ਹੁਣ ਚੱਲੋ। ਪੂਰੀ ਮੰਡੀਲੇ ਨੂੰ ਲੈ ਕੇ ਆਏ ਉਹ। ਬੁੜੀਆਂ ਬੁੜੀਆਂ ਸੀ ਅਸੀਂ ਘਰੇ, ਬੁੜੀਆਂ ਸਾਨੂੰ ਡਰ ਲੱਗਣ ਲੱਗਿਆ, ਅਸੀਂ ਤਾਂ ਗੇਟ ਬੰਦ ਕਰ ਲਿੱਤਾ।
ਘਰਾਂ 'ਚ ਵੀ ਡਲੇ ਮਾਰ ਗਏ।
ਘਰਾਂ 'ਚ ਗਲੇ ਮਾਰ ਮਾਰ ਕੇ ਗਏ, ਇੱਟਾਂ ਬਰਸਾ ਕੇ ਗਏ ਘਰਾਂ ਦੇ ਵਿੱਚ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮਪਾਲ ਹੈ ਜੀ।
ਕਿਹੜਾ ਮਹੱਲਾ ਹੈ?
ਸੰਜੇ ਨਗਰ ਅਠਾਰਾਂ ਨੰਬਰ ਗਲੀ ਹੈ ਜੀ।
ਕੀ ਮਾਮਲਾ ਹੋਇਆ?
ਮਾਮਲਾ ਤਾਂ ਸਾਨੂੰ ਪਤਾ ਨਹੀਂ ਜੀ ਕੀ ਸੀਗਾ, ਮੁੰਡਾ ਮੁੰਡੇ ਦੀ ਗੱਲ ਹੋਈ ਵੀ ਇਹਨੇ ਗਲੀ ਵਾਲੇ ਦੀ, ਤੇ ਇਧਰੋਂ ਆਏ ਬੰਦੇ ਕਾਫੀ ਜੀ, ਉਹਨਾਂ ਕੋਲ ਤੇਜ਼ ਹਥਿਆਰ ਸੀ ਜੀ, ਤਲਵਾਰਾਂ ਸੀ, ਗੰਡਾਸੇ ਸੀਗੇ ਜੀ। ਅਸੀਂ ਇੱਥੇ ਬੈਠੇ ਬੈਠੇ ਸੀਗੇ ਵੈਸੇ ਜੀ, ਅਸੀਂ ਤਾਂ ਅੰਦਰ ਵੜ ਕੇ ਜਾਨ ਬਚਾਈ ਹੈ ਜੀ। ਜੇ ਅਸੀਂ ਬਾਹਰ ਰਹੇ ਤਾਂ ਸਾਨੂੰ ਮਾਰ ਜਾਂਦੇ ਜੀ ਉਹ।
ਕਿੰਨੇ ਕੁ ਵਜੇ ਤੱਕ ਚੱਲਦੀ ਰਹੀ ਹੈ ਇੱਥੇ ਲੜਾਈ?
ਇਹ ਦੋ ਤਿੰਨ ਵਾਰ ਹਮਲਾ ਕੀਤਾ ਜੀ ਉਹਨਾਂ ਨੇ ਜੀ।
ਕਿੰਨੇ ਕੁ ਵਜੇ ਤੱਕ? ਬਾਰਾਂ, ਇੱਕ, ਦੋ, ਕਿੰਨੇ ਵਜੇ?
ਇਹ ਰਾਤ ਨੂੰ ਇੱਕ ਵਜੇ ਤੱਕ ਕੀਤਾ ਇਹ ਹਮਲਾ ਇਹਨਾਂ ਨੇ, ਬਾਰਾਂ ਇੱਕ ਵਜੇ ਤੱਕ।
ਕਿੰਨੇ ਕੁ ਬੰਦੇ ਸੀਗੇ?
ਬੰਦੇ ਬਹੁਤ ਸੀ ਜੀ, ਗਿਣਤੀ ਨਹੀਂ ਸੀਗੀ।
ਹਾਂਜੀ, ਕੀ ਨਾਮ ਹੈ ਤੁਹਾਡਾ? ਕਿਹੜਾ ਮਹੱਲਾ ਹੈ?
ਮੇਰਾ ਨਾਮ ਰਕੇਸ਼ ਹੈ ਜੀ, ਸੰਜੇ ਨਗਰ ਜੀ।
ਕੀ ਮਾਮਲਾ ਹੋਇਆ ਰਾਤ?
ਮਾਮਲਾ ਕਿ ਨੇ ਮੁੰਡਿਆਂ ਦੀ ਲੜਾਈ ਹੋਈ ਸੀ ਜੀ, ਤੇ ਉੱਥੋਂ ਦੀਪ ਨਗਰ ਦੀਪ ਨਗਰ ਚੋਂ ਤੇ ਬਲਰਾਜ ਨਗਰ ਚੋਂ ਘੱਟੋ ਘੱਟ ਸੱਤਰ ਅੱਸੀ ਬੰਦੇ ਆਏ ਜੀ, ਤੋੜ ਫੋੜ ਕਰਕੇ ਗਏ, ਮਾਰ ਕੁੱਟ ਕਰਕੇ ਗਏ। ਆ ਮੇਰੇ ਹੱਥ 'ਚ ਵੀ ਲੱਗੀ ਹੋਈ ਜੀ।
ਕਿੰਨਾ ਕੁ ਨੁਕਸਾਨ ਕੀਤਾ ਗਿਆ?
ਨੁਕਸਾਨ ਤੁਹਾਡੇ ਸਾਹਮਣੇ ਹੈ।
ਕੂਲਰ ਭੰਨਤਾ ਜੀ, ਆ ਦਰਵਾਜ਼ਾ ਤੋੜਤਾ ਜੀ ਤੇ ਦਰਵਾਜ਼ਾ ਸ਼ੀਸ਼ੇ ਸ਼ੂਸ਼ੇ ਭੰਨ ਗਏ ਜੀ, ਗੱਡੀ ਗੁੱਡੀ ਤੋੜ ਗਏ ਜੀ।
ਸੱਟਾਂ ਮਾਰੀਆਂ ਕਿਸੇ ਦੇ ਕਿ ਵੈਸੇ ਹੀ ਮਰ ਗਿਆ?
ਸੱਟ- ਸੱਟਾਂ ਵੱਜੀਆਂ ਇੱਕ ਦੋ ਮੁੰਡਿਆਂ ਦੇ।
ਇੱਟਾਂ ਉੱਟਾਂ ਵੀ ਚੱਲੀਆਂ?
ਹਾਂ, ਇੱਟਾਂ ਉੱਟਾਂ ਚੱਲੀਆਂ ਜੀ। ਹਾਂ।
ਕਿੰਨੀਆਂ ਇੱਟਾਂ ਚੱਲੀਆਂ? ਕੀ ਸੀ ਉਹਨਾਂ ਕੋਲ ਹਥਿਆਰ, ਕੀ ਸੀ ਉਹਨਾਂ ਕੋਲ?
ਇੱਟਾਂ ਉਹਨਾਂ ਦਾ ਗੰਡਾਸੀਆਂ ਸੀ ਜੀ, ਗੰਡਾਸੀਆਂ ਸੀ, ਤਲਵਾਰਾਂ ਸੀ ਜੀ ਤੇ ਬਹੁਤ ਕੁਛ ਸੀ ਉਹਨਾਂ ਦਾ ਕੋਲ, ਡਾਂਗਾ ਡੂੰਗਾ ਵਾਧੂ ਸੀਗੇ ਜੀ।
ਅੱਜ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਮੇਰਾ ਨਾਮ ਹੈ ਜੀ ਵਿਨੋਦ ਕੁਮਾਰ ਖਟੀਕ। ਇਹ ਆਪਣੇ ਸੰਜੇ ਨਗਰ ਗਲੀ ਨੰਬਰ ਅਠਾਰਾਂ ਦਾ ਹੈ।
ਕੀ ਮਾਮਲਾ ਕੀ ਹੋਇਆ?
ਇਹ ਮਾਮਲਾ ਇਹ ਸੀ ਜੀ, ਇਹ ਚਾਲੀ ਪੰਜਾਹ ਮੁੰਡੇ ਇਕੱਠੇ ਹੋ ਕੇ ਆਏ ਜੀ, ਜਿਵੇਂ ਕਿ ਇਹਨਾਂ ਨੂੰ ਪਤਾ ਨਹੀਂ ਕੀ ਉਹ ਇਹ ਤਗੜਾ ਹੀ ਬੰ- ਲੜਾਈ ਹੋਈ ਹੋਈ ਇਹਨਾਂ ਦੀ। ਇਹਨਾਂ ਕੋਲ ਸਾਰਿਆਂ ਕੋਲ ਤਲਵਾਰਾਂ, ਕਿਸੇ ਕੋਲ ਗੰਡਾਸੇ, ਕਿਸੇ ਕੋਲ ਡੰਡੇ, ਕਿਸੇ ਕੋਲ ਕੀ, ਕਿਸੇ ਕੋਲ ਕੀ। ਇਹ ਆ ਜੀ ਪੂਰਾ ਖੌਫ ਖੌਫ ਫੈਲਾ ਕੇ ਗਏ ਜਵਾਕਾਂ ਦੇ ਸਾਰਿਆਂ 'ਚ ਬਸਤੀ।
ਕੀ ਮਾਮਲਾ ਕੀ ਸੀ ਇਹਨਾਂ ਦਾ ਪਹਿਲਾਂ?
ਇਹ ਜਵਾਕਾਂ ਜਵਾਕਾਂ ਦੀ ਲੜਾਈ ਹੈ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਹੋਇਆ?
ਇਹ ਸਾਢੇ ਛੇ ਸੱਤ ਵਜੇ ਦਾ ਜੀ।
ਉਸ ਤੋਂ ਬਾਅਦ ਫਿਰ ਦੁਬਾਰਾ?
ਉਸ ਤੋਂ ਬਾਅਦ ਫੇਰ ਆ ਗਏ ਰਾਤ ਨੂੰ ਸਾਢੇ ਅੱਠ ਨੌ ਵਜੇ, ਫੇਰ ਰਾਤ ਨੂੰ ਆ ਗਏ ਬਾਰਾਂ ਵਜੇ,
ਚਾਰ ਵਾਲਾ ਕਿੰਨੇ ਕਿੰਨੇ ਸੀ?
ਤੇ ਤਿੰਨ ਚਾਰ ਵਾਰੀ ਆਏ ਜੀ ਮੁੰਡੇ। ਇੱਕ ਗੱਡੀ ਆਈ ਸੀ ਨੰਬਰਦਾਰ ਦੀ, ਉਹਦੇ ਅੱਗੇ ਲੱਗਿਆ ਸੀ ਇੱਕ, ਮਤਲਬ ਕਿ ਲਿਖਿਆ ਹੋਇਆ ਸੀ ਪਲੇਟ ਤੇ ਨੰਬਰਦਾਰ। ਨੰਬਰਦਾਰ ਦੀ ਵੀ ਗੱਡੀ ਆਈ ਇਹਨਾਂ ਨਾਲ, ਕੋਈ ਪਿੰਡਾਂ ਚੋਂ ਵੀ ਆਏ ਸੀ ਮੁੰਡੇ ਕੋਈ। ਦੋ ਗੱਡੀਆਂ ਆਈਆਂ ਜੀ ਤੇ ਬਾਕੀ ਮੁੰਡੇ ਪੈਦਲ ਆਏ ਆ।
ਨੁਕਸਾਨ ਕਿੰਨਾ ਕੀਤਾ ਹੈ?
ਨੁਕਸਾਨ ਇਹਨਾਂ ਨੇ ਆ ਦੇਖ ਸਕਦੇ ਹੋ ਤੁਸੀਂ, ਆ ਗੱਡੀ ਦਾ ਨੁਕਸਾਨ ਕਰਤਾ, ਘਰਾਂ ਦਾ ਨੁਕਸਾਨ ਕਰਤਾ ਜੀ। ਇੱਕ ਵਿਚਾਰੇ ਗਰੀਬ ਦੇ ਹੱਥ ਹੀ ਮਾਰ ਕੇ ਦੱਸੋ ਸੱਤੋ।
ਘਰਾਂ ਦੇ ਕੀ ਮਾਰਿਆ, ਘਰਾਂ ਘਰਾਂ ਕੀ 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 ਕੀਤਾ ਭੰਨ ਤੋੜ?
ਘਰਾਂ 'ਚ ਇਹਨਾਂ ਨੇ ਗੇਟ ਤੋੜਤੇ, ਕੂਲਰ ਤੋੜਤਾ ਜੀ ਤੇ ਸ਼ੀਸ਼ੇ ਸ਼ੂਸ਼ੇ ਹੀ ਤੋੜੇ ਬਸ।
ਇੱਟਾਂ ਉੱਟਾਂ ਵੀ ਚੱਲੀਆਂ ਵੀ?
ਇੱਟਾਂ ਵੀ ਚੱਲੀਆਂ ਜੀ, ਪੂਰੀਆਂ ਚੱਲੀਆਂ ਇੱਟਾਂ ਤਾਂ ਰਾਤ ਨੂੰ ਜੀ।
ਦੋਨੇ ਦੋਨੋਂ ਤਰ੍ਹਾਂ ਆਮਣੇ ਸਾਹਮਣੇ ਆਈਆਂ?
ਨਾ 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 ਨਾ, ਦੂ- ਦੂਜੇ ਤਾਂ ਹੈ ਹੀ ਨਹੀਂ ਸੀ ਇੱਥੇ। ਦੂਜੇ ਵਾਲੇ ਤਾਂ ਸਾਰੇ ਡਰਪੋਕ ਹੈ ਬਸ। ਠੀਕ ਹੈ, ਛੇੜਖਾਨੀ ਜ਼ਰੂਰ ਕਰਕੇ ਆਏ ਹੋਣਗੇ, ਲੇਕਿਨ ਨੇੜੇ ਕੋਈ ਨਹੀਂ ਆਇਆ ਇਹਨਾਂ ਚੋਂ। ਇਹਦਾ ਮਹੱਲੇ ਵਾਲੇ ਪਏ ਜੀ ਤਾਂ ਭੱਜੇ ਹੋ, ਨਹੀਂ ਤਾਂ ਕਾਹਨੂੰ ਭੱਜਦੇ ਸੀ।
ਪੁਲਿਸ ਆਈ ਫਿਰ?
ਪੁਲਿਸ ਆਈ ਜੀ, ਪੁਲਿਸ ਦੋ ਤਿੰਨ ਵਾਰੀ ਆਈ ਹੈ ਜੀ। ਉਹਨਾਂ ਦੇ ਘਰ ਦੇ ਵੀ ਆਏ ਆ, ਜਿਹੜੇ ਮੁੰਡੇ ਆਏ ਸੀ ਉਹਨਾਂ ਦੇ ਘਰ ਦੇ ਵੀ ਆਏ ਸੀ, ਉਹਨਾਂ ਚੋਂ ਇੱਕ ਦੋ ਫੜ ਵੀ ਲਿੱਤੇ ਗਏ।
ਹਾਂ, ਮੇਰਾ ਨਾਮ ਵਿਜੇਂਦਰ ਨਾਥ ਹੈਗਾ ਜੀ।
ਕੀ ਨਾਮ ਹੈ ਤੁਹਾਡਾ? ਕਿਹੜਾ ਮਹੱਲਾ ਹੈ?
ਮੈਂ ਸੰਜੇ ਨਗਰ ਦਾ ਰਹਿਣ ਵਾਲਾ ਹੈਗਾ ਜੀ।
ਕੀ ਹੋਇਆ ਰਾਤ?
ਰਾਤ ਨੂੰ ਜੀ ਬਦਮਾਸ਼ ਆ ਗਏ ਸੀਗੇ ਜੀ ਇੱਥੇ ਜੀ ਤੇ ਚਾਰ ਪੰਜ ਤਿੰਨ ਚਾਰ ਵਾਰੀ ਹਮਲਾ ਕੀਤਾ ਹੈਗਾ। ਲਗਾਤਾਰ ਕਈ ਵਾਰੀ ਅਮ, ਵਾਕਿਆ ਗੁਜ਼ਰਾ ਹੈਗਾ ਜੀ ਇਹ ਜੀ। ਤੇ ਪੁਲਿਸ ਨੂੰ ਬੁਲਾਉਂਦੇ ਹੈਗੇ ਤੇ ਪੁਲਿਸ ਰਾਤ ਨੂੰ ਆਈ ਤੇ ਰਾਤ ਨੂੰ ਜੀ ਉਹ ਗੇੜਾ ਗੂੜਾ ਮਾਰ ਕੇ ਨਹੀਂ ਚਲੀ ਗਈ ਸੀ। ਇੱਕ ਦੋ ਇੱਕ ਦੋ ਬੰਦੇ ਫੜੇ ਵੀ ਹੈਗੇ। ਤੇ ਅਸੀਂ ਚਾਹੁੰਦੇ ਹੈਗੇ ਜੀ ਬਈ ਸਾਡੇ ਨਾਲ ਜੀ ਧੱਕਾ ਹੋ ਰਿਹਾ ਹੈਗਾ, ਬਸਤੀ ਦੇ ਨਾਲ ਧੱਕਾ ਹੋ ਰਿਹਾ ਕਰਦਾ ਇੱਕ ਹੈਗਾ, ਸਾਰੀ ਬਸਤੀ ਅ, ਪਰੇਸ਼ਾਨ ਕਰਦੇ ਹੈਗੇ ਜੀ ਸਾਰੀ ਬ- ਬ- ਬਸਤੀ ਦੇ ਨਾਲ ਜੀ।
ਭੰਨ ਤੋੜ ਕਿੰਨੀ ਕੀਤੀ ਹੈ ਭੰਨ ਤੋੜ?
ਭੰਨ ਤੋੜ ਜੀ, ਕੂਲਰ ਤੋੜਤੇ ਹੈਗੇ, ਗੱਡੀ ਕਈ ਗੱਡੀ ਤੋੜਤੀ ਹੈਗੀ ਜੀ ਤੇ ਘਰਾਂ 'ਚ ਵੀ ਹਮਲਾ ਕੀਤਾ ਹੈਗਾ, ਕਈ ਬੰਦਿਆਂ ਦੇ ਜੀ ਸੱਟ ਫੇਟ ਵੱਜੀ ਹੈਗੀ ਜੀ।
ਕਿੰਨੇ ਕੁ ਵਜੇ ਤੱਕ ਹੁੰਦਾ ਰਿਹਾ ਇਹ ਲੜਾਈ?
ਅ, ਇੱਕ ਇਹ ਇੱਕ ਡੇਢ ਵਜੇ ਤੱਕ ਜੀ ਲੜਾਈ ਹੋਈ ਹੈਗੀ ਜੀ। ਇਹਨਾਂ 'ਚ ਤਿੰਨ, ਤਿੰਨ ਵਾਰੀ ਹਮਲਾ ਕੀਤਾ ਹੈਗਾ ਜੀ। ਤੇ ਅਸੀਂ ਇਹ ਚਾਹੁੰਦੇ ਹੈਗੇ ਜੀ ਬਈ ਜਿਹੜੇ ਗੁੰਡਾਗਰਦੀ ਹੈਗੀ ਜੀ, ਰੋਜ਼ ਦਾ ਹੀ ਇਹਨਾਂ ਦਾ ਚਾਂਸ ਹੋ ਗਿਆ ਹੈਗਾ ਜੀ।
ਹਥਿਆਰ ਕੀ ਸੀਗੇ?
ਹ- ਹਥਿਆਰ ਤਲਵਾਰ ਸੀਗੀ ਜੀ, ਗੰਡਾਸੇ ਸੀਗੇ, ਕਾਪੇ ਸੀਗੇ ਜੀ ਔਰ ਡਾ- ਡਾਂਗ ਸੀਗੀ, ਰਾਲ ਸੀਗੀ ਜੀ।
ਕਾਰਨ ਕੀ ਸੀ, ਕਿਉਂ ਲੜੇ?
ਹਾਂ, ਕਾਰਨ ਜੀ ਇਹਦਾ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਹੈਗਾ ਜੀ ਸਾਨੂੰ ਜੀ। ਹੈ ਜੀ, ਇੱਟੇ ਰੋੜੇ ਵਾਧੂ ਪਏ ਚਲੇ ਹੈਗੇ ਜੀ, ਪੂਰੀ ਗਲੀ ਭਰੀ ਪਈ ਹੈਗੀ ਇੱਟੇ ਰੋੜੇ।
ਇੱਟਾਂ ਰੋਡ ਵੀ ਚੱਲੇ ਕੋਈ?
ਕੁਝ ਬੱਚਿਆਂ ਦੇ ਜੀ ਸੱਟ ਫੈਂਟ ਵੀ ਵੱਜੀ ਹੈਗੀ ਜੀ, ਬੁੜੀਆਂ ਦੇ ਵਿਚਾਰੀ ਦੇ ਸੱਟ ਵੱਜ- ਵੱਜੀ ਹੈਗੀ। ਤੇ ਅਸੀਂ ਚਾਹੁੰਦੇ ਹੈਗੇ ਜੀ ਸਰਕਾਰ ਤੋਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ ਜੀ, ਔਰ ਨਹੀਂ ਤਾਂ ਫਿਰ ਜੀ ਅਸੀਂ ਜੀ ਸੜਕਾਂ ਤੇ ਆਵਾਂਗੇ, ਅਸੀਂ ਰੋਸ ਧਰਨਾ ਕਰਾਂਗੇ ਜੀ।